ਦੋਸਤੋ, ਤੁਸੀਂ ਕਦੇ ਸੋਚਿਆ ਕਿ ਆਧਾਰ ਕਾਰਡ ਵੀ ਨਕਲੀ ਹੋ ਸਕਦਾ ਹੈ ਅਤੇ ਜੇਕਰ ਆਧਾਰ ਕਾਰਡ ਨਕਲੀ ਹੋਵੇ ਤਾਂ ਫਿਰ ਉਸ ਦੀ ਪਹਿਚਾਣ ਕੀ ਹੈ? ਸੋ ਸਾਨੂੰ ਸਾਰਿਆਂ ਨੂੰ ਆਧਾਰ ਕਾਰਡ ਦੇ ਅਸਲੀ ਅਤੇ ਨਕਲੀ ਹੋਣ ਦੀ ਪਹਿਚਾਣ ਕਰਨ ਦਾ ਤਰੀਕਾ ਵੀ ਆਉਣਾ ਚਾਹੀਦਾ ਹੈ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਆਧਾਰ ਕਾਰਡ ਨੂੰ ਵੈਰੀਫਾਈ ਕਰਨ ਦਾ ਬਹੁਤ ਸੌਖਾ ਤਰੀਕਾ ਦੇਖਾਂਗੇ। ਅੱਜ ਕੱਲ੍ਹ ਆਧਾਰ ਕਾਰਡ ਨੂੰ ਇੱਕ ਅਹਿਮ ਸਬੂਤ ਦੇ ਵਜੋਂ ਮੰਨਿਆ ਜਾਂਦਾ ਹੈ। ਜੇਕਰ ਅਸੀਂ ਆਪਣੀ ਪਹਿਚਾਣ ਦੱਸਣੀ ਹੋਵੇ ਜਾਂ ਅਸੀਂ ਆਪਣਾ ਪਤਾ ਦੱਸਣਾ ਹੋਵੇ ਤਾਂ ਸਬੂਤ ਦੇ ਵਜੋਂ ਆਪਾਂ ਆਪਣਾ ਆਧਾਰ ਕਾਰਡ ਦਿੰਦੇ ਹਾਂ ਅਤੇ ਜੇਕਰ ਅਸੀਂ ਕਿਸੇ ਦੀ ਪਹਿਚਾਣ ਕਰਨੀ ਹੋਵੇ ਤਾਂ ਉਸ ਦਾ ਸਬੂਤ ਦੇ ਵਜੋਂ ਅਸੀਂ ਆਧਾਰ ਕਾਰਡ ਕਈ ਵਾਰ ਦੇਖਦੇ ਵੀ ਹਾਂ। ਲੇਕਿਨ ਇਹੀ ਆਧਾਰ ਕਾਰਡ ਜੇਕਰ ਨਕਲੀ ਹੋਵੇ ਤਾਂ ਫਿਰ ਤੁਹਾਡੇ ਨਾਲ ਬਹੁਤ ਵੱਡਾ ਧੋਖਾ ਵੀ ਹੋ ਸਕਦਾ ਹੈ। ਸੋ ਆਧਾਰ ਕਾਰਡ ਨੂੰ ਵੈਰੀਫਾਈ ਕਰਨ ਦਾ ਬਹੁਤ ਸੌਖਾ ਤਰੀਕਾ ਹੈ ਅਤੇ ਇਹ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ। ਤਾਂ ਫਿਰ ਆਧਾਰ ਕਾਰਡ ਨੂੰ ਵੈਰੀਫਾਈ ਕਰਨ ਦਾ ਤਰੀਕਾ ਸਿੱਖਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਅਤੇ ਆਪਣੇ ਸਾਰੇ ਸਕੇ ਸੰਬੰਧੀਆਂ ਤੱਕ ਇਸ ਵੀਡੀਓ ਨੂੰ ਪਹੁੰਚਾ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਤਾਂ ਫਿਰ ਆਓ ਹੁਣ ਤੁਹਾਨੂੰ ਮੈਂ ਦੱਸਦਾ ਕਿ ਤਰੀਕਾ ਕੀ ਹੈ। ਆਧਾਰ ਨੂੰ ਵੈਰੀਫਾਈ ਕਰਨ ਦੇ ਲਈ ਸਾਡੇ ਕੋਲ ਇੱਕ ਐਪਲੀਕੇਸ਼ਨ ਹੋਣੀ ਚਾਹੀਦੀ ਹੈ, ਮਾਈ ਆਧਾਰ। ਸੋ ਇਸ ਮਾਈ ਆਧਾਰ ਜਾਂ ਐਮ ਆਧਾਰ ਐਪਲੀਕੇਸ਼ਨ ਨੂੰ ਆਪਾਂ ਪਲੇ ਸਟੋਰ ਤੋਂ ਡਾਊਨਲੋਡ ਕਰ ਲੈਣਾ ਹੈ। ਪਲੇ ਸਟੋਰ ਤੋਂ ਡਾਊਨਲੋਡ ਕਰਨ ਦੇ ਲਈ ਆਪਾਂ ਪਲੇ ਸਟੋਰ ਦੇ ਉੱਪਰ ਸਰਚ ਕਰਾਂਗੇ ਐਮ ਆਧਾਰ, ਜਾਂ ਤੁਸੀਂ ਮਾਈ ਆਧਾਰ ਵੀ ਲਿਖ ਸਕਦੇ ਹੋ। ਐਮ ਆਧਾਰ ਜਾਂ ਮਾਈ ਆਧਾਰ ਲਿਖ ਕੇ ਜਦੋਂ ਤੁਸੀਂ ਉਸ ਦੇ ਉੱਪਰ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਇਹ ਵਾਲੀ ਐਪਲੀਕੇਸ਼ਨ ਖੁੱਲ੍ਹ ਕੇ ਆ ਜਾਵੇਗੀ। ਹੁਣ ਇਸ ਨੂੰ ਆਪਾਂ ਇੰਸਟਾਲ ਕਰ ਲੈਣਾ ਹੈਗਾ। ਇੰਸਟਾਲ ਦੱਬਣ ਤੋਂ ਬਾਅਦ ਕੁਝ ਸਮਾਂ ਲਵੇਗੀ ਇਹ ਐਪਲੀਕੇਸ਼ਨ ਇੰਸਟਾਲ ਹੋਣ ਦੇ ਲਈ। ਜਦੋਂ ਆਪਾਂ ਇਸ ਨੂੰ ਓਪਨ ਕਰਾਂਗੇ ਤਾਂ ਕੁਝ ਪਰਮਿਸ਼ਨਾਂ ਮੰਗੀ ਜਾਣਗੀਆਂ ਅਤੇ ਆਪਾਂ ਪਰਮਿਸ਼ਨਾਂ ਦੇਣ ਤੋਂ ਬਾਅਦ, ਆਪਣੀ ਕੰਸੈਂਟ ਦੇਣ ਤੋਂ ਬਾਅਦ ਜਦੋਂ ਇਸ ਐਪਲੀਕੇਸ਼ਨ ਨੂੰ ਖੋਲਾਂਗੇ ਤਾਂ ਇਸ ਤਰ੍ਹਾਂ ਦਾ ਇੰਟਰਫੇਸ ਸਾਡੇ ਸਾਹਮਣੇ ਆ ਜਾਵੇਗਾ। ਹੁਣ ਇੱਥੇ ਕਈ ਸਾਰੀ ਆਪਸ਼ਨਾਂ ਸਾਨੂੰ ਨਜ਼ਰ ਆ ਰਹੀਆਂ। ਖੱਬੇ ਪਾਸੇ ਹੇਠਾਂ ਸਾਨੂੰ QR code scanner ਦੀ ਇੱਕ ਆਪਸ਼ਨ ਨਜ਼ਰ ਆ ਰਹੀ ਹੈ। ਆਪਾਂ ਇਹਦੇ ਉੱਪਰ ਕਲਿੱਕ ਕਰਾਂਗੇ ਅਤੇ ਇੱਥੇ ਆਪਾਂ ਪ੍ਰੋਸੀਡ ਦੇ ਉੱਪਰ ਕਲਿੱਕ ਕਰ ਦੇਵਾਂਗੇ। ਹੁਣ ਆਪਾਂ ਜਿਸ ਆਧਾਰ ਕਾਰਡ ਨੂੰ ਵੈਰੀਫਾਈ ਕਰਨਾ, ਉਸ ਦਾ QR code ਇੱਥੋਂ ਸਕੈਨ ਕਰ ਲਵਾਂਗੇ। ਜਿਸ ਤਰ੍ਹਾਂ ਹੀ ਆਪਾਂ QR code ਨੂੰ ਸਕੈਨ ਕਰਦੇ ਹਾਂ ਤਾਂ ਉਸ ਆਧਾਰ ਕਾਰਡ ਦਾ ਪੂਰਾ ਵੇਰਵਾ ਸਾਡੇ ਸਾਹਮਣੇ ਆ ਜਾਵੇਗਾ ਅਤੇ ਇਸ ਦੇ ਵਿੱਚ ਈਮੇਲ ਅਤੇ ਟੈਲੀਫੋਨ ਨੰਬਰ ਨੂੰ ਵੈਰੀਫਾਈ ਦੱਸਿਆ ਗਿਆ ਹੈ ਅਤੇ ਉਸ ਦੇ ਘਰ ਦਾ ਪਤਾ ਵੀ ਦੱਸਿਆ ਗਿਆ ਹੈ। ਤਾਂ ਇਸ ਤਰ੍ਹਾਂ ਅਸੀਂ ਕਿਸੇ ਵੀ ਆਧਾਰ ਕਾਰਡ ਨੂੰ ਇਸ ਐਪਲੀਕੇਸ਼ਨ ਦੇ ਮਾਧਿਅਮ ਦੇ ਨਾਲ ਵੈਰੀਫਾਈ ਕਰ ਸਕਦੇ ਹਾਂ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਤਰੀਕਾ ਅਤੇ ਵੀਡੀਓ ਪਸੰਦ ਆਈ ਹੋਵੇਗੀ ਅਤੇ ਜੇਕਰ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਨਹੀਂ ਕੀਤਾ ਤਾਂ ਇੱਕ ਵਾਰੀ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਲਓ ਅਤੇ ਜੇਕਰ BAI G PUNJABI ਨੂੰ ਤੁਸੀਂ ਹੁਣ ਤੱਕ ਫੋਲੋ ਅਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਨਵੀਂ ਨਵੀਂ ਜਾਣਕਾਰੀ ਹਾਸਲ ਕਰਨ ਦੇ ਲਈ ਲਗਾਤਾਰ ਦੇਖਦੇ ਰਹੋ BAI G PUNJABI। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ। ਆਧਾਰ ਨੂੰ ਵੈਰੀਫਾਈ ਕਰਨ ਦੇ ਲਈ ਸਾਡੇ ਕੋਲ ਇੱਕ ਐਪਲੀਕੇਸ਼ਨ ਹੋਣੀ ਚਾਹੀਦੀ ਹੈ, ਮਾਈ ਆਧਾਰ। ਸੋ ਇਸ ਮਾਈ ਆਧਾਰ ਜਾਂ ਐਮ ਆਧਾਰ ਐਪਲੀਕੇਸ਼ਨ ਨੂੰ ਆਪਾਂ ਪਲੇ ਸਟੋਰ ਤੋਂ ਡਾਊਨਲੋਡ ਕਰ ਲੈਣਾ ਹੈ। ਪਲੇ ਸਟੋਰ ਤੋਂ ਡਾਊਨਲੋਡ ਕਰਨ ਦੇ ਲਈ ਆਪਾਂ ਪਲੇ ਸਟੋਰ ਦੇ ਉੱਪਰ ਸਰਚ ਕਰਾਂਗੇ ਐਮ ਆਧਾਰ, ਜਾਂ ਤੁਸੀਂ ਮਾਈ ਆਧਾਰ ਵੀ ਲਿਖ ਸਕਦੇ ਹੋ। ਐਮ ਆਧਾਰ ਜਾਂ ਮਾਈ ਆਧਾਰ ਲਿਖ ਕੇ ਜਦੋਂ ਤੁਸੀਂ ਉਸ ਦੇ ਉੱਪਰ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਇਹ ਵਾਲੀ ਐਪਲੀਕੇਸ਼ਨ ਖੁੱਲ੍ਹ ਕੇ ਆ ਜਾਵੇਗੀ। ਹੁਣ ਇਸ ਨੂੰ ਆਪਾਂ ਇੰਸਟਾਲ ਕਰ ਲੈਣਾ ਹੈਗਾ। ਇੰਸਟਾਲ ਦੱਬਣ ਤੋਂ ਬਾਅਦ ਕੁਝ ਸਮਾਂ ਲਵੇਗੀ ਇਹ ਐਪਲੀਕੇਸ਼ਨ ਇੰਸਟਾਲ ਹੋਣ ਦੇ ਲਈ।
ਜਦੋਂ ਆਪਾਂ ਇਸ ਨੂੰ ਓਪਨ ਕਰਾਂਗੇ ਤਾਂ ਕੁਝ ਪਰਮਿਸ਼ਨਾਂ ਮੰਗੀ ਜਾਣਗੀਆਂ ਅਤੇ ਆਪਾਂ ਪਰਮਿਸ਼ਨਾਂ ਦੇਣ ਤੋਂ ਬਾਅਦ, ਆਪਣੀ ਕੰਸੈਂਟ ਦੇਣ ਤੋਂ ਬਾਅਦ ਜਦੋਂ ਇਸ ਐਪਲੀਕੇਸ਼ਨ ਨੂੰ ਖੋਲਾਂਗੇ ਤਾਂ ਇਸ ਤਰ੍ਹਾਂ ਦਾ ਇੰਟਰਫੇਸ ਸਾਡੇ ਸਾਹਮਣੇ ਆ ਜਾਵੇਗਾ। ਹੁਣ ਇੱਥੇ ਕਈ ਸਾਰੀ ਆਪਸ਼ਨਾਂ ਸਾਨੂੰ ਨਜ਼ਰ ਆ ਰਹੀਆਂ। ਖੱਬੇ ਪਾਸੇ ਹੇਠਾਂ ਸਾਨੂੰ QR code scanner ਦੀ ਇੱਕ ਆਪਸ਼ਨ ਨਜ਼ਰ ਆ ਰਹੀ ਹੈ। ਆਪਾਂ ਇਹਦੇ ਉੱਪਰ ਕਲਿੱਕ ਕਰਾਂਗੇ ਅਤੇ ਇੱਥੇ ਆਪਾਂ ਪ੍ਰੋਸੀਡ ਦੇ ਉੱਪਰ ਕਲਿੱਕ ਕਰ ਦੇਵਾਂਗੇ। ਹੁਣ ਆਪਾਂ ਜਿਸ ਆਧਾਰ ਕਾਰਡ ਨੂੰ ਵੈਰੀਫਾਈ ਕਰਨਾ, ਉਸ ਦਾ QR code ਇੱਥੋਂ ਸਕੈਨ ਕਰ ਲਵਾਂਗੇ। ਜਿਸ ਤਰ੍ਹਾਂ ਹੀ ਆਪਾਂ QR code ਨੂੰ ਸਕੈਨ ਕਰਦੇ ਹਾਂ ਤਾਂ ਉਸ ਆਧਾਰ ਕਾਰਡ ਦਾ ਪੂਰਾ ਵੇਰਵਾ ਸਾਡੇ ਸਾਹਮਣੇ ਆ ਜਾਵੇਗਾ ਅਤੇ ਇਸ ਦੇ ਵਿੱਚ ਈਮੇਲ ਅਤੇ ਟੈਲੀਫੋਨ ਨੰਬਰ ਨੂੰ ਵੈਰੀਫਾਈ ਦੱਸਿਆ ਗਿਆ ਹੈ ਅਤੇ ਉਸ ਦੇ ਘਰ ਦਾ ਪਤਾ ਵੀ ਦੱਸਿਆ ਗਿਆ ਹੈ। ਤਾਂ ਇਸ ਤਰ੍ਹਾਂ ਅਸੀਂ ਕਿਸੇ ਵੀ ਆਧਾਰ ਕਾਰਡ ਨੂੰ ਇਸ ਐਪਲੀਕੇਸ਼ਨ ਦੇ ਮਾਧਿਅਮ ਦੇ ਨਾਲ ਵੈਰੀਫਾਈ ਕਰ ਸਕਦੇ ਹਾਂ।